ਹੁਣ ਤਾਂ ਐਂ ਢਲਵਾਂ ਜਿਹਾ ਲਾ ਲਿਆ ਕਰੋ ਮਾੜਾ ਜਿਹਾ, ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਕਿਉਂ ਗਲਤ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ।
ਘੱਟ ਭਰੋ ਬਈ। ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।
ਅੱਜ ਤਰੀਕ 16, ਸੱਤਵਾਂ ਮਹੀਨਾ ਤੇ 2025। ਇਹ ਰੱਦ ਨਹਿਰ ਟੁੱਟ ਗਈ ਜੀ ਪਿੰਡ ਬੰਗੀ ਰੁੱਗੂ ਤੇ ਬਹੁਤ ਭਾਰੀ ਨੁਕਸਾਨ ਹੋਇਆ ਕਿਸਾਨਾਂ ਦਾ। ਇਹ ਸਵੇਰ ਦੀ ਟੁੱਟੀ ਹੋਈ ਸੀ ਤੇ ਪ੍ਰਸ਼ਾਸਨ ਨੂੰ ਵੀ ਕਾਲ ਕੀਤੀ ਗਈ, ਪਾਣੀ ਘੱਟ ਕਰ ਦਿੱਤਾ ਗਿਆ, ਪਰ ਇੱਥੇ ਕੋਈ ਵੀ ਨੁਮਾਇੰਦਾ ਜਿਹੜਾ ਪ੍ਰਸ਼ਾਸਨ ਦਾ ਉਹ ਨਹੀਂ ਪਹੁੰਚਿਆ। ਤੇ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ JCB ਜਾਂ ਵਗੈਰਾ ਹੋਰ ਮਸ਼ੀਨਾਂ ਭੇਜੀਆਂ ਜਾਣ ਤਾਂ ਜੋ ਇਹਦਾ ਪੱਕਾ ਬੰਨ੍ਹ ਮਾਰਿਆ ਜਾਵੇ। ਅੱਜ ਕਿਸਾਨਾਂ ਨੇ ਮਿਲ ਕੇ ਆਰਜੀ ਬੰਨ੍ਹ ਤਾਂ ਮਾਰ ਦਿੱਤਾ। ਤੁਹਾਡੇ ਸਾਹਮਣੇ ਯੂਰੀਆ ਵਾਲੇ ਗੱਟੇ ਲਿਆ ਲਿਆ ਕੇ ਘਰਾਂ ਚੋਂ ਮੰਗ ਮੰਗ ਕੇ ਪਿੰਡ ਚੋਂ ਫੇਰ ਇਹ ਬੰਨ੍ਹ ਮਾਰਿਆ ਗਿਆ ਜੀ।
ਹੁਣ ਤਾਂ ਐਂ ਢਲਵਾਂ ਜਿਹਾ ਲਾ ਲਿਆ ਕਰੋ ਮਾੜਾ ਜਿਹਾ, ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਕਿਉਂ ਗਲਤ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ।
ਘੱਟ ਭਰੋ ਬਈ। ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।
ਇਹ ਆਰਜੀ ਬੰਨ੍ਹ ਹੈ ਜੀ, ਬਹੁਤਾ ਟਾਈਮ ਨਹੀਂ ਖੜਨਾ ਜੇਕਰ ਇੱਥੇ ਵੱਧ ਤੋਂ ਵੱਧ ਮਸ਼ੀਨਾਂ ਲਿਆ ਕੇ, ਟਰੈਕਟਰ ਲਿਆ ਕੇ ਮਿੱਟੀ ਨਾ ਪਾਈ ਗਈ, ਕਿਉਂਕਿ ਬਰਸਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਕਿਸਾਨਾਂ ਦੀ ਮੂੰਗੀ ਤੇ ਮੱਕੀ ਅਜੇ ਵੱਢਣ ਵਾਲੀ ਖੜ੍ਹੀ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਅੱਗੇ ਪ੍ਰਸ਼ਾਸਨ ਤੱਕ ਵੀਡੀਓ ਪਹੁੰਚ ਸਕੇ।
ਓਵਰਫਲੋ ਹੋ ਜਾਂਦਾ। ਹੁਣ ਤਾਂ ਐਂ ਢਲਵਾਂ ਜਿਹਾ ਲਾ ਲਿਆ ਕਰੋ ਮਾੜਾ ਜਿਹਾ, ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਕਿਉਂ ਗਲਤ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ।
ਘੱਟ ਭਰੋ ਬਈ। ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।
ਕਹੀ ਨਾ ਪਾੜ ਲਓ।
ਹੌਲੀ ਹੌਲੀ। ਹੁਣ ਤਾਂ ਐਂ ਢਲਵਾਂ ਜਿਹਾ ਲਾ ਲਿਆ ਕਰੋ ਮਾੜਾ ਜਿਹਾ, ਚੌੜਾ ਰੱਖੋ ਇਹਨੂੰ ਪੂਰਾ।
ਇਹ ਭਰੋ ਘੱਟ ਨਾ ਕਿਉਂ ਗਲਤ ਭਰਦੇ ਨੂੰ ਗੱਟਾ ਚੌੜਾ ਹੁੰਦਾ ਹੀ ਨਹੀਂ।
ਘੱਟ ਭਰੋ ਬਈ। ਇੱਕ ਦਾ ਹੀ ਭਰਿਆ ਹੁੰਦਾ, ਚੌੜਾ ਜਿਹਾ ਰੱਖੋ ਇਹਨੂੰ।